ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਗੱਭਣ ਗਾਵਾਂ ਨੇ ਤੇ ਦੋ ਔਸਰ ਬੱਸੀਆਂ। ਤੇ ਜੇ ਕਿਸੇ ਵੀਰ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 81467 15312 ਜੀ। ਤੇ ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਆ ਬਾਈ।
ਠੀਕ ਆ ਜੀ।
ਪਿੰਡ ਸੁਖਾਨੰਦ ਆ, ਨੇੜੇ ਭਗਤਾ ਭਾਈ ਕਾ ਸ਼ਹਿਰ ਆ ਤੇ ਬਰਗਾੜੀ ਆ।
ਠੀਕ ਆ। ਠੀਕ ਆ ਬਾਈ, ਭਗਤਾ ਭਾਈ ਤੇ ਬਰਗਾੜੀ ਨੇੜੇ ਆ।
ਹਾਂ ਹਾਂ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਤੇ ਮੋਬਾਈਲ ਨੰਬਰ ਹੈ ਮੇਰਾ 9872957848 ਆ।
ਠੀਕ ਆ ਵੀਰੇ, ਇਧਰੋਂ ਹੀ ਸ਼ੁਰੂ ਕਰੀਏ ਵੀਰੇ।
ਹਾਂ ਹਾਂ।
ਵੀਰੇ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਬਾਕੀ ਆ ਵੀਰੇ?
ਇਹ ਬਈ ਹਫਤਾ ਲੈ ਜੂਗੀ ਹਜੇ।
ਠੀਕ ਆ, ਹਫਤੇ ਦੀ ਹਜੇ ਕੱਚੀ ਹੈਗੀ।
ਹਾਂ ਹਾਂ ਹਾਂ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਵੀਰੇ?
ਪਿਛਲੇ ਸੂਏ ਨੇ 18 ਕਿਲੋ ਦੁੱਧ ਦਿੱਤਾ।
ਠੀਕ ਆ, ਮਤਲਬ ਪਿਛਲੇ ਸੂਏ 18 ਲੀਟਰ ਚਵਾਈ ਕਰਾਈ ਹੈ ਨੇ ਦੁੱਧ ਦੀ।
ਹਾਂ ਹਾਂ ਹਾਂ
ਤੇ ਅੱਡਰ ਬਹੁਤ ਕਮਾਲ ਦਾ ਤਿਆਰ ਕਰਦੀ ਹੈਗੀ ਯਾਰ, ਹਨਾ?
ਹਾਂ ਹਾਂ ਹਾਂ।
ਚਾਰੇ ਥਣ ਨਿਖੜਵੇਂ ਦੇ ਪੂਰੇ ਵਿੱਥੀ ਤੇ ਆ।
ਇਹ ਕੌਣ ਨੀ ਕਹਿੰਦੀ, ਨੇੜੇ ਹੋ ਕੇ ਬਣਾ ਦੇ ਬਈ, ਐ ਨੀ ਚੜਾਈਆਂ ਮਾਰੀ ਜਾਊ।
ਠੀਕ ਆ। ਨਹੀਂ ਨਹੀਂ, ਐ ਤਾਂ ਵੀਰੇ ਕੋਈ ਗੱਲ ਨਹੀਂ।
ਹਾਂ, ਬਹੁਤ ਜੈਲੀ ਵੈੜ ਆ।
ਹਾਂ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਆ।
ਲੈ
ਬਾਕੀ ਸਾਊ ਸੀਲ ਫੁੱਲ ਆ ਯਾਰ, ਹਨਾ?
ਬਈ, ਸੀਲ ਤਾਂ ਯਾਰ ਦੋਨੀ ਬਥੇਰੀਆਂ ਆਖੀ, ਬਾਕੀ ਬਰੀਕ ਲੇਵੇ ਦੀ ਬਈ, ਐ ਮੋਟੇ ਜਿਹੇ ਲੇਵੇ ਦੀ ਨੀ।
ਲੈ ਬਾਈ, ਬਰੀਕ ਕੱਪੜੇ ਵਰਗਾ ਲੇਵਾ ਯਾਰ, ਹਨਾ?
ਹਾਂ ਹਾਂ, ਬਣੂ ਬਹੁਤ ਵੈੜ ਬਈ।
ਬਾਈ ਬਣੂ ਬਹੁਤ, ਬਲ ਢਿੱਲਾਂ ਪਈਆਂ ਹਜੇ, ਕੱਚੀ ਕੱਚੀ ਜ਼ਰੂਰ ਪਈ ਆ।
ਬਾਕੀ ਮੁੱਠੀ ਵਾਲਾ ਥਣ ਲੱਗਿਆ ਬਈ, ਆ ਵੇਖ ਥਣ ਕਿੰਨਾ ਚੰਗਾ।
ਹਾਂ ਲੈ, ਥਣ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਆ, ਹਨਾ?
ਹਾਂ ਹਾਂ।
ਪੂਰੇ ਗੈਪ ਤੇ। ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਬਾਕੀ ਫੈਟ ਫੂਟ ਵੀ ਬਹੁਤ ਚੰਗੀ ਆਉਂਦੀ ਹੂ, ਹਨਾ?
ਹਾਂ ਬਈ ਹਾਂ।
ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀਆਂ, ਫੈਟ ਚੰਗੀ ਆਉਂਦੀ ਆ। ਉਹ ਜੇ ਆਪਾਂ ਲਾਈਏ ਵੀ ਲਿੱਸੀ ਲਾਮੀ ਨਹੀਂ, ਨਰੋਈ ਨਿੱਗਰ ਫੁੱਲ ਆ, ਹਨਾ?
ਬਈ ਪਲੀ ਜੁਲੀ ਵੀ ਸੰਭੀ ਵੀ ਵੈੜ ਆ।
ਹਾਂ, ਪਲੀ ਵੀ ਪੂਰੀ ਆ ਗਈ। ਲੈ
ਹਾਂ, ਇਹ ਆਪਾਂ ਦੋ ਗਾਈਆਂ ਲਈਆਂ ਸੀ ਇੱਕ ਥਾਂ ਤੋਂ, ਕਾਰਗਿਲ ਤੇ ਪਲੀ ਵੀ ਆ ਇਹ।
ਹਾਂ ਬਾਈ, ਪਲੀ ਵੀ ਦੱਸਦੀ ਆ। ਬਾਕੀ ਜਿਹਨੂੰ ਆਪਾਂ ਕਹਿ ਦਈਏ ਪਹਿਲਵਾਨਾਂ ਕੁਤਰਦੀ ਆ, ਹਨਾ?
ਹਾਂ ਹਾਂ, ਐ ਨੀ ਬਈ ਲੱਤ ਵੱਲ ਜੇ ਖਾਈ ਜਾਊ ਹਨਾ, ਬਈ ਉਵੇਂ ਨੀ।
ਹਾਂ, ਨਹੀਂ ਉਵੇਂ ਨਹੀਂ। ਹਾਂ, ਫੇਸ ਚੈੱਕ ਕਰਵਾ ਦੇ ਬਾਈ, ਬਹੁਤ ਪਿਆਰਾ ਫੇਸ ਆ ਕਰਮ ਵਾਲੀ ਦਾ।
ਹਾਂ,
ਤੇ ਕੀ ਮੁੱਲ ਰਹੂ ਵੀਰੇ ਜਾਇਜ਼ ਆ ਦੇਣ ਲੈਣ ਜਿਆਦਾ?
ਮੁੱਲ ਇਹਦਾ 65 ਕਰਦੇ ਆ ਬਈ।
ਠੀਕ ਆ, 65,000 ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਣ।
ਹਾਂ ਹਾਂ ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਆ।
ਦੁੱਧ ਐਤਕੀ ਇਹ 20 ਤੋਂ 22 ਦੇ ਸੰਨ ਚ ਦੇਊਗੀ।
ਠੀਕ ਆ, 20 ਤੋਂ 22 ਦੇ ਸੰਨ ਵਿੱਚ ਦੁੱਧ ਦੇ ਦਊਗੀ।
ਹਾਂ, ਨਾ ਆਪਾਂ ਆਖੀਏ 24 ਦੇਊ, ਨਾ ਆਖੀਏ 25 ਦੇਊ।
ਠੀਕ ਆ ਵੀਰੇ।
ਹਾਂ ਹਾਂ, ਲੇਵਾ ਵੇਖ ਬਈ,
ਲੈ ਹਜੇ ਬਲ ਢਿੱਲਾਂ ਜ਼ਰੂਰ ਪਈਆਂ, ਹਨਾ?
ਬਲ ਤਾਂ ਬਈ ਬਥੇਰੇ ਪਏ ਆ ਬੈਠਦੇ ਆ, ਵੇਖੀ।
ਲੈ ਹੁਣ ਪਈਆਂ ਨੇ ਆਹ ਬਲ ਢਿੱਲਾਂ ਸਾਰੀਆਂ ਬਾਈ, ਮੌਕੇ ਤੇ ਬਹੁਤ ਚੰਗਾ ਲਾਹੂ ਨਾ ਜਦੋਂ ਬਣੀ।
ਹਾਂ, ਆ ਵੇ। ਹਾਂ, ਬਣੂ ਬਹੁਤ ਬਈ ਵੈੜ।
ਹਾਂ, ਤੇ ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ?
ਹਾਂ, ਇਹ ਪਹਿਲਾ ਸੂਆ ਸੂੰਦੀ ਆ ਵੈੜ।
ਪਹਿਲਾ ਸੂਆ ਪਲੂਣ ਸੂੰਦੀ ਹੈਗੀ।
ਹਾਂ ਹਾਂ, ਇਹ ਬਈ ਹਫਤਾ ਲੈ ਜੂ।
ਕਿੰਨੇ ਕੁ ਦਿਨ ਬਾਕੀ ਆ ਵੀਰੇ?
ਚਲੋ ਇੱਧਰ ਨੂੰ।
ਠੀਕ ਆ, ਹਫਤੇ ਦੀ
ਬਾਕੀ ਵੈੜਾਂ ਆਪਣੀਆਂ ਦੋਨੇ ਇੰਨੀਆਂ ਠੰਡੀਆਂ, ਧੱਕੇ ਮਾਰ ਮਾਰ ਪਾਸੇ ਨੂੰ ਕਰਨੀਆਂ ਪੈਂਦੀਆਂ।
ਪਾਸੇ ਕਰਨੇ ਆ ਪੈਂਦੀਆਂ ਵੀਰੇ।
ਹਾਂ ਹਾਂ,
ਹਾਂ, ਤੇ ਇਹ ਕਿੰਨਾ ਕੁ ਦੁੱਧ ਪਾ ਦੂ ਵੀਰੇ ਐਸਟੀਮੇਟ?
ਇਹ ਦੁੱਧ ਬਈ ਕਹਿਣ ਨੂੰ ਮੈਂ ਕਹਿੰਦਾ 18 ਕਿਲੋ ਦਊ, ਇਹ 15 ਤੋਂ 16 ਕਿਲੋ ਦੇਊਗੀ ਬਈ।
ਹਾਂ ਠੀਕ ਆ ਵੀਰੇ, ਅੱਡਰੇ ਦਾ ਵੀ ਬਹੁਤ ਕਮਾਲ ਦਾ ਤਿਆਰ ਕਰਦੀ ਹੁੰਦੀ ਆ ਜਿਵੇਂ ਥਣ ਤਾਂ ਯਾਰ ਐ ਆ ਜਿਵੇਂ ਦੂਜਾ ਸੂਆ ਸੁੰਦੀ ਹੋਵੇ ਹਨਾ, ਤੀਜਾ।
ਹਾਂ, ਥਾਂ ਥੁਣ ਦਿਖਾ ਦੇ, ਪੂਰੀ ਬਿੱਥੀ ਤੇ ਆ। ਹਾਂ, ਬਾਕੀ ਠੰਡੀ ਬਥੇਰੀ ਆ ਬਈ, ਵੇਖੀ ਲੈ ਲੈ ਲੈ, ਐਨ ਬਈ ਪੈਰ ਦੇ ਮਾਰੀ ਉਹ ਵੇਖੀ ਲੈ, ਮਗਰੋਂ ਵੀ ਫੜੀ ਆ ਭਾਵੇਂ ਲੈ, ਜਿਵੇਂ ਪਹਿਲਾਂ ਨਾ ਉਹ ਜਿਹੀਆਂ ਤਾਂ ਗੱਲਾਂ ਹੀ ਨੀ ਵਿਚਾਰੀ ਚ।
ਲੈ ਲੈ ਠੰਡੀ ਤਾਂ ਯਾਰ ਬਈ ਕਰਮ ਵਾਲੀ ਫੁੱਲ ਆ ਯਾਰ ਹਨਾ। ਲੈ ਬਾਈ ਉਵੇਂ ਹੱਥ ਲਾਈ ਜਾਂਦਾ, ਕੋਈ ਵਾਸਤੇ ਨੀ। ਲੈ ਲੈ ਕੋਈ ਵਾਸਤੇ ਨਹੀਂ। ਲੈ ਸਹੀ ਗੱਲ ਆ ਬਾਈ, ਜਿਵੇਂ ਪਹਿਲਾਂ ਨਾ।
ਹਾਂ ਹਾਂ
ਬਾਕੀ ਯਾਰ ਬਾਲ ਢਿੱਲਾਂ ਬਹੁਤ ਪਈਆਂ, ਉਸ ਹਿਸਾਬ ਨਾਲ ਬਣੂਗੀ ਬਹੁਤ ਯਾਰ ਹਨਾ।
ਆ ਹਾਂ ਬਈ, ਇਹ ਐ ਨੀ ਪਤਾ ਇਹ ਹਫਤਾ ਲੈ ਜੂਗੀ ਬਈ, ਬਾਕੀ ਜੀ ਲਾਉਣ ਦੇ ਸਿਰ ਤੇ ਆ ਹਨਾ।
ਹਜੇ ਕਿੰਨੇ ਕੁ ਦਿਨ ਲੈ ਜੂ ਵੀਰੇ? ਠੀਕ ਆ। ਹਾਂ
ਬਾਕੀ ਇਧਰ ਥਾਂ ਥੁਣ ਦਿਖਾ ਦੇ, ਪੂਰਾ ਮੁੱਠੀ ਵਾਲਾ ਥਾਣਾ।
ਲੈ ਯਾਰ ਥਣ ਤਾਂ ਕਮਾਲ ਦਾ ਬਾਈ, ਲੈ ਚਾਰੇ ਥਣ ਨਿਖੜਵੇਂ ਤੇ ਪੂਰੇ ਗੈਬ ਤੇ ਆ ਯਾਰ।
ਹਾਂ ਹਾਂ,
ਸਹੀ ਗੱਲ ਆ।
ਬਾਕੀ ਆਪਾਂ 14-15 ਕਿਲੋ ਕਹਿ ਕੇ ਦੇਵਾਂਗੇ, ਦੁੱਧ ਵੱਧ ਵੀ ਦੇ ਸਕਦੀ ਹੈ ਜੇ ਕਿਸੇ ਨੇ ਚੰਗੀ ਸਾਂਭ ਲਈ।
ਖੋਲ ਲਾ ਬਾਈ, ਤੋੜ ਕੇ ਦਿਖਾਉਂਗੇ। ਹਾਂ ਕਮਾਲ ਆ ਬਾਈ। ਬਾਈ ਕਹਿੰਦਾ ਜੇ ਕਿਸੇ ਨੇ ਸਾਂਭ ਲਈ 14-15 ਲੀਟਰ ਦੁੱਧ ਪਿਆ ਦੂਗੀ ਮਤਲਬ ਕਿ।
ਹਾਂ, 15 ਕਿਲੋ ਤਾਂ ਯਾਰ ਆਪਾਂ ਗਾਰੰਟੀ ਤੇ ਦੇ ਦਾਂਗੇ, ਜੇ ਕਿਸੇ ਨੇ ਚੰਗੀ ਸੇਵਾ ਕਰ ਲਈ ਹਨਾ, ਫੇਰ 16-17 ਕਿਲੋ ਵੀ ਲੈ ਸਕਦਾ ਦੁੱਧ ਇਹ ਤੋਂ।
ਠੀਕ ਆ। ਹਾਂ ਲੈ ਸਕਦਾ ਬਾਈ,
ਆਇਆ ਨਾ ਮੋਟੇ ਪਿੰਡੇ ਦੀ ਵੈੜ ਨਹੀਂ ਆਈ। ਲੈ ਵੇਖੀ, ਆ ਵੇਖੀ ਲੈ ਲੈ,
ਮੋਟੇ ਪਿੰਡੇ ਦੇ ਨਹੀਂ। ਲੈ ਯਾਰ ਬਾਈ ਨੇ ਜਮਾ ਖੋਲ ਕੇ ਵੀ ਪਾਸੇ ਕਰਕੇ ਵੀ ਉਹ ਕਰੀ ਜਾਂਦੀ ਆ, ਕਰਮ ਵਾਲੀ ਪੂਛ ਚੱਕਦੀ ਆ।
ਆਏ ਪੂਛ ਚੱਕਦੀ ਆ ਬਈ, ਵੇਖ ਨਾਲੇ ਪਹਿਲਾਂ ਨਾ।
ਲੈ ਕੋਈ ਵਾਸਤੇ ਨਹੀਂ ਯਾਰ ਹਨਾ
ਇਧਰੋਂ ਥਣ ਦਿਖਾ ਦੇ ਕਿੰਨੇ ਬਿੱਥੀ ਤੇ ਲੱਗਿਆ ਬਈ, ਆਏ ਨੀ ਬਈ ਜੁੜੀ ਜੇ ਪਏ ਆ।
ਬਾਈ। ਥਣ ਤਾਂ ਯਾਰ ਹਾਂ ਬਾਈ ਥਣ ਬਹੁਤ ਚੰਗਾ ਥਣ ਹੈਗਾ ਕਰਮ ਵਾਲੀ ਦਾ।
ਆਏ ਗਾਲਾਂ ਕਰੀ ਜਾਂਦੀ ਐ, ਮਸਤ ਹੀ ਆ ਵੈੜ, ਕੋਈ ਨੀ ਇਹਨੂੰ ਵੀ, ਅੱਜ ਹੀ ਆਈ ਆਪਣੇ ਕੋਲੇ ਇਹ।
ਹਾਂ ਮਸਤੀ ਹੈ। ਠੀਕ ਆ।
ਹਾਂ ਹਾਂ, ਇਹਦਾ ਮੁੱਲ 55।
ਤੇ ਕੀ ਮੁੱਲ ਰਹੂ ਵੀਰੇ ਜਾਇਜ਼ ਜਦ ਦੋਵੇਂ ਦਾ? ਮੁੱਲ 55,000 ਰੁਪਿਆ, ਮੌਕੇ ਤੇ ਮਾਨਤਾਨ ਵੀਰੇ।
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਿਆਂਗੇ। ਬਾਕੀ ਸਮੀ ਪਲੀ ਚੰਗੀ ਆ, ਕੱਦ ਵੱਡਾ ਫੁੱਲ ਹੈਗਾ।
ਆਏ ਨੀ ਬਈ ਯਾਰ, ਨਿੱਕੀਆਂ ਹੀ ਆ ਨੀ।
ਹਾਂ ਨਿੱਕੀਆਂ ਨਹੀਂ ਹੈਗੀਆਂ ਵੀਰੇ
ਆਏ ਕਿ ਬਈ ਲੇਵਾ ਇਹ ਵੀ ਬਥੇਰਾ ਕਰੂਗੀ।
ਬਾਈ, ਬਹੁਤ ਬਣਾਊਗੀ। ਹਜੇ ਕੱਚੀ ਕੱਚੀ ਜ਼ਰੂਰ ਨਜ਼ਰ ਆਉਂਦੀ ਹੈਗੀ ਦੇਖਣ ਚ, ਪਰ ਉਦੋਂ ਇਹਨੇ ਬਲਟਲਾ ਸਾਰੀਆਂ ਕੱਢ ਕੇ ਆਪਾਂ ਕਹਿੰਦੇ ਟੋਕਰੇ ਵਰਗਾ ਲੇਵਾ ਬਣਾ ਕੇ ਸੂ।
ਹਾਂ ਹਾਂ ਹਾਂ, ਪੂਰਾ ਵਧੀਆ ਲੇਵਾ, ਜਿੰਨਾ ਦਿੱਤਾ ਉਹਨਾਂ ਬਣਾ ਕੇ ਸੂਗੀ।
ਹਾਂ ਬਣਾ ਕੇ ਸੂ।
ਹਾਂ ਹਾਂ,
ਤੇ ਅੱਗੇ ਵੀਰੇ 3 ਨੰਬਰ ਬੱਸੀ, ਕਿੰਨੇ ਕੁ ਮਹੀਨਿਆਂ ਦੀ ਉਮਰ ਆ ਵੀਰੇ ਦੀ?
ਇਹ ਬਈ 17 ਤੋਂ 18 ਮਹੀਨਿਆਂ ਦੀ ਉਮਰ ਹੈ ਇਹਦੀ ਬੱਚੀ ਦੀ।
ਠੀਕ ਆ।
ਹਾਂ, ਇਹ ਆਪਾਂ ਜੋੜਾ ਲਿਆ ਇਕੱਠਾ, ਇਹ ਨਾ ਯਾਰ ਆ ਕੇ ਜੀ ਨਹੀਂ ਲਾਇਆ ਉੱਥੇ, ਚਾਰ ਚੂਰ ਦੀਆਂ ਖਾਂਦੀਆਂ ਸੀ।
ਠੀਕ ਆ।
ਆਪਣੇ ਕੋਲੇ ਤੂੜੀ ਇਹੋ ਜਿਹੇ ਹਰਾ ਹਜੇ ਹੋਇਆ ਨਹੀਂਗਾ, ਬਰਸੀਨ ਬੀਜਿਆ ਵਾ।
ਹਾਂ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਯਾਰ ਹਨਾ, ਕਰ ਬਰੀਡ ਤਾਂ ਲੈ ਬਾਈ, ਛੋਟਾ ਛੋਟਾ ਕੰਨ ਆ, ਬੂਥੀ ਚੈੱਕ ਕਰ ਲੈ, ਛੋਟਾ ਜਿਹਾ ਮੂੰਹ ਆ ਹਨਾ।
ਹਾਂ, ਪ੍ਰਿੰਟ ਬਈ ਬਰੀਡ ਵੀ ਪੂਰੀ ਸਿਰਾਈ ਆ। ਆ ਬੁੱਥੀ ਬਾਥੀ ਹਜੇ ਗਿੱਲੇ ਆ ਵਾਲ ਨਮਾਈ ਕਰਕੇ ਵੇਖੀ।
ਲੈ ਕੰਨ ਚੈੱਕ ਕਰ ਲੈ, ਛੋਟਾ ਛੋਟਾ। ਬਾਕੀ ਕੱਦ ਬਹੁਤ ਆ ਯਾਰ ਹਨਾ।
ਬਈ ਐ ਨੀ ਯਾਰ ਕੋਈ ਕਹਿ ਦੂਗਾ ਵੀ ਕੋਲੇ ਆ ਕੇ ਹਾਈਟ ਛੋਟੀ ਆ, ਐ ਲਿੱਸੀ ਆ ਹਨਾ, ਉਹ ਕੰਮ ਨਹੀਂ।
ਹਾਂ ਬਾਈ ਤੁਸੀਂ ਇਹ ਮੰਨ ਲਓ ਵੀ ਇੱਕ ਤਰ੍ਹਾਂ ਦੀ ਬੈੜ ਬਣੀ ਖੜੀ ਆ ਇਸ ਟਾਈਮ।
ਹਾਂ ਹਾਂ ਬਈ, ਦੰਦ ਵੀ ਅਜੇ ਪੱਟ ਕੇ ਦੇਖ ਲਿਆ, ਆਪਾਂ ਸੱਚ ਦੱਸਣਾ ਆਏ ਨਹੀਂ ਹਨਾ।
ਹਾਂ ਠੀਕ ਆ।
ਇਹ ਬਈ ਦੋ ਦੇ ਦੰਦ ਚੱਕੇ ਵੇ ਇਹਦੇ।
ਦੋ ਦੇ ਦੰਦ ਚੱਕੇ ਹੋਏ ਦੋ ਕਿਤੇ।
ਹਾਂ ਹਾਂ, ਇੰਨੇ ਇੰਨੇ ਕੱਢੇ ਹੋਏ ਆ।
ਠੀਕ ਆ, ਥੋੜੇ ਥੋੜੇ ਮਤਲਬ ਕਿ ਵੀਰ ਕਹਿੰਦਾ ਕੱਢੇ ਹੋਏ ਆ
ਹਾਂ, ਐਵੇਂ ਇੱਥੇ ਅਗਲਾ ਕਰੇ ਯਾਰ ਤੂੰ ਦੱਸਿਆ ਨਹੀਂ ਹਨਾ।
ਹਾਂ, ਤੇ ਝੋਲੀ ਚੈੱਕ ਕਰਵਾ ਦਿੰਦੇ ਆ, ਝੋਲੀ ਬਹੁਤ ਚੰਗੀ ਵੀਰੇ।
ਆ ਦੱਸਣਾ ਜ਼ਰੂਰੀ ਆ। ਚਾਰ ਹੀ ਥਾਣਾ, ਉਹ ਥਣ ਵੀ ਪੂਰਾ ਮੋਟਾ ਲੱਗਿਆ ਵੇਖੀ ਬੋਰਡ ਦੇ।
ਲੈ ਵੀਰੇ ਸਹੀ ਗੱਲ ਆ ਯਾਰ, ਥਣ ਬਹੁਤ ਚੰਗਾ ਬਾਈ।
ਬਾਕੀ ਪਿੱਠ ਪੂਰਾ ਦਿਖਾਵੇ ਬਈ, ਤਾਂ ਤੋਂ ਬੋਡੀ ਸਟਰਕਚਰ।
ਸਹੀ ਗੱਲ ਆ, ਬਾਡੀ ਵੇਟ ਸਟਰਕਚਰ ਇੱਕੋ ਜਿਹਾ, ਕੋਈ ਇਹ ਨਹੀਂ ਹੈਗਾ ਵੀ ਢਲਕੇ ਦੇ ਮਤਲਬ ਉਹਦੀ ਹੈਗੀ ਹਨਾ ਪਿੱਠ ਦੀ।
ਹੂੰ ਹੂੰ ਆਏ ਨਹੀਂ ਯਾਰ ਬਈ, ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਈ ਨਾ, ਆਏ ਨਹੀਂ ਕੋਈ ਕਹਿ ਸਕਦਾ ਵੀ ਯਾਰ ਇਹ ਚ ਇੱਥੋਂ ਕਮੀ ਆ।
ਹਾਂ ਹਾਂ ਬਾਈ, ਕਮੀ ਕੋਈ ਨਹੀਂ ਗੀ ਕਿਸੇ ਪੱਖ ਤੋਂ ਨਹੀਂ, ਨਾ ਲਿੱਸੀ ਆ ਹਨਾ।
ਹਾਂ ਹਾਂ,
ਤੇ ਕੀ ਮੁੱਲ ਰਹੂ ਭਰਾ ਇਹਦਾ ਜਾਇਜ਼ ਆ ਦੇਣ ਲੈਣ?
ਇਹ ਆਪਾਂ ਜੋੜੀ ਦਾ ਮੁੱਲ ਕਰਾਂਗੇ।
ਠੀਕ ਆ,
ਜੇ ਕਿਸੇ ਨੇ ਲੈਣੀ ਕੱਲੀ ਕੱਲੀ ਹੋਈ, ਕੱਲੀ ਕੱਲੀ ਵੀ ਦੇ ਦਾਂਗੇ, ਪਰ ਉਹ ਕਿਹੜਾ ਮੁੱਲ ਜੋੜੀ ਦਾ ਕਰਾਂਗੇ ਆਪਾਂ।
ਠੀਕ ਆ, ਠੀਕ ਆ ਵੀਰੇ, ਮੁੱਲ ਵੀਰ ਕਹਿੰਦਾ ਜੋੜੀ ਦੀ ਕਰਾਂਗੇ।
ਹਾਂ, ਆਏ ਨਹੀਂ ਬਈ ਬਾਹਲਾ ਨਹੀਂ ਮੁੱਲ, ਜਾਇਜ਼ ਹੀ ਕਰਾਂਗੇ ਆਪਣਾ।
ਠੀਕ ਆ,
ਲੋਕਾਂ ਨਾਲੋਂ ਜੇ 7000 ਰੇਟ ਵੱਛੀ ਦਾ ਘੱਟ ਹੋਇਆ ਇੱਕ ਦਾ, ਤੇ ਆਪਾਂ ਦੋ ਪਸ਼ੂ ਲੈ ਜੇ, ਨਹੀਂ ਲੈ ਕੇ ਨਾ ਜਾਵੇ।
ਠੀਕ ਆ, ਠੀਕ ਆ ਵੀਰੇ, ਵੀ ਮੁੱਲ ਮਤਲਬ ਇਕੱਠੇ ਦੀ ਕਰੋਗੇ।
ਹਾਂ ਹਾਂ
ਠੀਕ ਆ ਵੀਰੇ, ਖੋਲ ਲਓ ਵੀਰੇ, ਤੋਂ ਖੋਲ ਕੇ ਤੋਰ ਦੋ ਮਾੜੀ ਜੀ। ਮੇਨ ਗੱਲ ਹੁੰਦੀ ਆ ਸਮੀ ਪਲੀ ਦੀ, ਸਮੀ ਪਲੀ ਹੁਣ ਟੀਕੇ ਦੇ ਬਿਲਕੁਲ ਜਮਾ ਮਤਲਬ ਤਿਆਰ ਹੀ ਆ ਹਨਾ।
ਹਾਂ, ਚਾਹੇ ਕੋਈ ਆਦੀ ਜੇ ਕਿਸੇ ਨੇ ਅੰਦਰੋਂ ਚੈੱਕ ਕਰਾਉਣੀ ਆ ਦੋਨੇ, ਅੰਦਰੋਂ ਚੈੱਕ ਕਰਾ ਕੇ ਵੀ ਲਿਆ ਸਕਦਾ।
ਹਾਂ ਠੀਕ ਆ, ਵੀਰ ਕਹਿੰਦੇ ਜੇ ਕਿਸੇ ਵੀਰ ਨੇ ਅੰਦਰੋਂ ਵੀ ਚੈੱਕ ਕਰਾਉਣੀ ਆ ਤਾਂ ਉਹ ਵੀ ਕਰਵਾ ਕੇ ਜਾ ਸਕਦਾ ਮੇਰੇ ਘਰੋਂ।
ਹਾਂ
ਉਹ ਸਾਊ ਸ਼ੀਲਾ ਹਨਾ, ਭੱਜਦੇ ਨੱਸਦੀ ਨੀ ਵੀਰੇ ਹਨਾ।
ਹਾਂ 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 ਹਾਂ, ਇਹ ਆਈਆਂ ਤਾਂ ਖੁੱਲੀਆਂ ਹੋਈਆਂ ਬਈ, ਇਹ ਕੱਲ ਆਈ ਸੀ ਥੋੜਾ, ਅੱਜ ਹੁਣ ਜੀ ਜਦ ਲੱਗ ਗਈ ਮਾੜਾ ਜਿਹਾ।
ਠੀਕ ਆ,
ਹਾਂ ਹਾਂ, ਤਲਿਆਰੇ ਦੀ ਕਿਰਾ ਮਾੜੀ ਜੀ ਅੱਤਰ ਜੀ ਕਰਦੀਆਂ।
ਠੀਕ ਆ ਵੀਰੇ। ਅੱਗੇ ਵੀਰੇ ਲਾਸਟ।
ਛਿੱਗੀ ਵੈੜ ਨੂੰ ਆਪਾਂ ਦੋਂਦੀ ਕਹਿ ਦਾਂਗੇ।
ਠੀਕ ਆ,
ਹਾਂ, ਇਹ ਆਪਣਾ ਵੀਡੀਓ ਦਾ ਸਬੂਤ ਆ। ਜੇ ਛਿੱਗੀ ਹੋਵੇ, ਦੰਦ ਇੱਕ ਵੀ ਵੱਧ ਹੋਵੇ ਜਿਹੜਾ ਆਪਾਂ ਦੱਸਿਆ, ਨਾਲ 30,000 ਰੁਪਇਆ ਦੇ ਨਾਲੇ ਵੈੜ ਫ੍ਰੀ ਦਿਓ।
ਸਬੂਤ ਆ ਬਾਈ। ਹਾਂ ਬਾਈ ਠੀਕ ਆ ਵੀਰੇ।
ਹਾਂ,
ਬਾਈ ਕਹਿੰਦਾ ਜਿਹੜਾ ਆਪਾਂ ਦੱਸਦੇ ਆ ਸੱਚ ਹੀ ਦੱਸਿਆ ਗਾ, ਕੋਈ ਝੂਠ ਨਹੀਂ ਮਾਰਿਆ ਬਾਈ। ਅੱਗੇ ਲਾਸਟ, ਇਹਦੀ ਕੀ ਡਿਟੇਲ ਆ?
ਇਹ ਵੱਛੀ ਖੀਰੀ ਆ
ਮੂੰਹੋਂ ਖੀਰੀ ਆ ਯਾਰ, ਕੱਦ ਬਹੁਤ ਆ ਵੀਰੇ ਹਨਾ।
ਬਈ। ਇਹ ਤਾਂ ਨਾ ਕਿ ਭੈਣ ਇਹਨਾਂ ਨੇ ਜੀ ਨਹੀਂ ਲਾਇਆ ਯਾਰ, ਥੋੜਾ ਜਿਹਾ ਐ ਹੋ ਗਿਆ ਇਹਦਾ, ਬਾਲੀਆਂ ਪਲੀਆਂ ਇਹ ਮੰਜੇ ਡਹਿੰਦੇ ਸੀ ਇਹਨਾਂ ਤੇ।
ਠੀਕ ਆ, ਠੀਕ ਆ। ਤੇ ਵੀਰੇ ਦੁੱਧ ਦਾ ਕੀ ਰਿਕਾਰਡ ਸੀ ਉਹਦਾ?
ਬਈ ਜਿਹੜੀ ਆਹ ਵਾਲੀ ਵੱਛੀ ਆ, ਇਹਦੀ ਮਾਂ ਥੱਲੇ 35 ਕਿਲੋ ਦੁੱਧ ਸੀਗਾ।
ਹਾਂ ਠੀਕ ਆ, 35 ਕਿਲੋ ਦੁੱਧ ਸੀਗਾ।
ਹਾਂ ਹੂੰ ਹੂੰ ਇਹਦੀ ਮਾਂ ਦਾ ਰਿਕਾਰਡ ਬਈ 42 ਪਲੱਸ ਦਾ।
ਤੇ ਜਿਹੜੀ ਇਹ ਬੱਸੀ ਆ ਵੀਰੇ, ਇਹਦਾ 42 ਲੀਟਰ ਦਾ ਰਿਕਾਰਡ ਆ।
ਹਾਂ, ਆ ਇਧਰੋਂ ਦਿਖਾ ਬਈ ਬੂਥੀ, ਹੁਣ ਮੱਖੀ ਕਰਕੇ ਲੂਈ ਜੀ ਪਾੜੀ ਬੈਠੀ ਆ।
ਬਾਕੀ ਯਾਰ ਫੇਸ ਫੂਸ ਚੈੱਕ ਕਰ ਬਾਈ। ਲੈ ਲੋਹੇ ਜੀ ਪਾੜੀ ਬੈਠੀ ਆ ਬਾਈ, ਫੇਸ ਬਹੁਤ ਪਿਆਰਾ ਫੇਸ ਆ।
ਹਾਂ, ਆ ਕੇ ਕੋਈ ਐ ਨਹੀਂ ਕਹਿ ਸਕਦਾ ਵੀ ਇਹਦਾ ਕੱਦ ਥੋੜਾ, ਵੇਖੀ ਬਈ ਹਾਈਟ, ਨਾਲੇ ਐ ਨਹੀਂ ਬਈ ਟਾਂਗਲ ਜੀ ਨਹੀਂ ਅੱਖ ਹੁੰਦਾ ਬਈ ਖੜਨੀ ਨਹੀਂ ਲੱਕਦੀ, ਬੈਠਕਦਾਰ ਵੈੜ ਆ
ਲੈ ਨਾ ਨਾ ਵੀਰੇ, ਟੰਗ ਨਹੀਂ ਹੈਗੀ। ਹਾਂ, ਤੇ ਕੱਦ ਮੱਲਾ 5 ਫੁੱਟ ਹੂ ਯਾਰ ਹਨਾ।
ਬਈ ਯਾਰ। ਐ ਮਿਣਿਆ ਤਾਂ ਹੈ ਨਹੀਂਗਾ ਊਂ, ਪਰ ਹੋ ਸਕਦਾ।
ਹਾਂ ਵੀ ਕੱਦ ਬੈੱਡ ਪੂਰਾ ਹੈਗਾ, ਜਿਵੇਂ ਦੰਦਾਂ ਚੋਂ ਖੀਰੀ ਆ ਗਈ, ਬੈੜ ਆ ਇੱਕ ਤਰ੍ਹਾਂ ਦੀ ਐ ਦੇਖਣ ਨੂੰ।
ਹਾਂ ਹਾਂ, ਖੀਰੀ ਆ ਬਈ ਯਾਰ। ਮੈਂ ਤੈਨੂੰ ਐ ਵੀ ਦੱਸਦਾ, ਜੇ ਇੱਕ ਵੀ ਦੰਦ ਸਿੱਟਿਆ ਹੋਇਆ ਫ੍ਰੀ ਚ ਨਾਲ 30,000 ਰੁਪਈਆ।
ਹਾਂ ਠੀਕ ਆ ਬਾਈ ਕਹਿੰਦਾ,
ਬਾਕੀ ਆਪਾਂ ਦੇਖ ਵੀ ਲੈਨੇ ਇੱਕ ਮਿੰਟ।
ਲੈ ਬਾਈ ਕਹਿੰਦਾ ਚੈੱਕ ਕਰਵਾ ਦਿੰਨੇ ਆ ਦੰਦ।
ਚੱਕ ਬਈ।
ਜਮਾ ਬਾਈ ਕੱਚੀ ਖੀਰੀ ਆ ਨਾ, ਨਿੱਕਾ ਨਿੱਕਾ ਦੰਦ ਆ ਯਾਰ।
ਹਾਂ, ਐ ਨਹੀਂ ਬਈ ਵਿਰਲ ਪੈ ਕੇ ਡਿੱਗਣ ਵਾਲੇ ਵੀ, ਜੇ ਹਿਲਦੇ ਵੀ ਹੋਏ ਫਿਰ ਵੀ ਆਪਾਂ ਨੂੰ ਕੋਈ ਕਹਿ ਦੇ।
ਡਿੱਗਣ ਵਾਲੇ ਆ, ਹਾਂ। ਠੀਕ ਆ ਵੀਰੇ।
ਹਾਂ,
ਉਮਰ ਛੋਟੀ ਆ ਤੇ ਕੱਦ ਵੱਡ ਪੂਰਾ ਹੈਗਾ। ਲੈ ਥਣ ਚੈੱਕ ਕਰ ਲਓ, ਚਾਰੇ ਥਣ।
ਇਹਦਾ ਇਹ ਆ ਗਿਆ ਨਾ, ਇਹਦੇ ਬਈ ਫੋਟ ਆ ਮਾੜੀ ਜੀ, ਆਪਾਂ ਨੂੰ ਵੀਡੀਓ ਤੇ ਦੱਸਣਾ ਫਰਜ਼ ਆ ਹਨਾ, ਇੱਥੇ ਆ ਕੇ ਆਏ ਨਾ ਬਈ ਅਗਲਾ ਦੂਰੋਂ ਆਵੇ, ਆ ਕੇ ਕਹਦੇ ਬਈ ਇਹਦੇ ਯਾਰ ਫੋਟਾਂ ਤੂੰ ਦੱਸਿਆ ਨਹੀਂ।
ਠੀਕ ਆ। ਹਾਂ ਵੀਰੇ, ਫਰਜ਼ ਆ। ਸਹੀ ਗੱਲ ਆ ਵੀਰੇ। ਫੋਟ ਵੀਰਾ ਕਹਿੰਦਾ ਹੈਗੀਆਂ ਗੀਆਂ ਵੀ ਆਪਾਂ ਜ਼ਰੂਰੀ ਆ ਦੱਸਣਾ, ਆਪਾਂ ਝੂਠ ਮਾਰ ਕੇ ਪਸ਼ੂ ਨਹੀਂ ਦੇਣੇ।
ਸੱਚ ਦੱਸ ਕੇ ਦੇਣੀ ਹੈ ਯਾਰ ਚੀਜ਼, ਵਿਕੇ ਚਾਹੇ ਨਾ ਵਿਕੇ, ਆਪਾਂ ਨੂੰ ਏਡਾ ਵਾਲਾ ਨਹੀਂ।
ਨਾ ਵਿਕੇ ਬਾਈ। ਹਾਂ, ਝੋਲੀ ਚੈੱਕ ਕਰ ਲਓ, ਗੱਬਣਾ ਵਰਗੀ ਝੋਲੀ ਪੱਟੀ ਫਿਰਦੀ ਆ ਹਨਾ ਕਰਮ ਵਾਲੀ ਹੁਣੀ।
ਹਾਂ।
ਤੇ ਮੁੱਲ ਵੀਰੇ ਫਿਰ ਫੋਨ ਤੇ ਹੀ ਹੋਊ ਇਹਨਾਂ ਦਾ?
ਨਹੀਂ ਨਹੀਂ ਨਹੀਂ, ਦੱਸਾਂਗੇ ਯਾਰ ਬਈ, ਫੋਨ ਤੇ ਆਪਣੀਆਂ ਕਿਹੜਾ ਚੋਰੀ ਦੀਆਂ ਇਹ।
ਹਾਂ, ਨਹੀਂ ਨਹੀਂ, ਸਹੀ ਗੱਲ ਆ ਵੀਰੇ। ਹਾਂ,
ਹਾਂ
ਤੇ ਕੀ ਮੁੱਲ ਰਹੂ ਵੀਰੇ ਫਿਰ ਜਾਇਜ਼ ਦੋਵਾਂ ਦੇ?
ਬਈ ਯਾਰ ਜਿਵੇਂ ਹੁਣ ਆਹ ਵੱਛੀ ਆ, ਇਹਦਾ ਹੁਣ ਮੁੱਲ ਹੀ ਕੋਈ ਨਹੀਂ, ਆਪਾਂ ਇਹਦਾ ਜੋੜੀ ਦਾ ਮੁੱਲ 57,000 ਕਰਦੇ ਆਂ, 2000 ਮਾਨ ਕਰ ਦਾਂਗੇ, 55 ਦੀਆਂ ਦੇ ਦਾਂਗੇ।
ਹਾਂ, ਠੀਕ ਆ। 57,000 ਰੁਪਇਆ ਵੀਰ ਕਹਿੰਦਾ ਮੁੱਲ ਕਰ ਦਾਂਗਾ ਤੇ 55,000 ਦੀਆਂ ਦੋਵੇਂ ਦੇ ਦੂੰਗਾ, 2000 ਰੁਪਇਆ ਮਾਨਤਾਨ ਕਰ ਦੂੰਗਾ ਇਹ ਦਾ।
ਹਾਂ ਹਾਂ ਬਈ ਐ ਬਾਹਲਾ ਨਹੀਂ, ਇੱਥੇ ਆ ਕੇ ਅਗਲਾ ਆਖੇ ਬਈ 50 ਲੈ ਲਾ, 48 ਲੈ ਲਾ, ਮੈਂ ਦੇਣੀਆਂ ਨਹੀਂ ਬਈ, ਆਵੇ ਨਾ ਕੋਈ।
ਠੀਕ ਆ, ਠੀਕ ਆ ਵੀਰੇ। ਬਾਈ ਕਹਿੰਦਾ ਇੱਥੇ ਆ ਕੇ ਕੋਈ ਕਹੇ ਵੀ 50 ਲੈ ਲਾ ਜਾਂ 52 ਲੈ ਲਾ, ਵੀ ਮੈਂ ਦੇਣੀਆਂ ਨਹੀਂ।
ਹਾਂ ਹਾਂ ਹਾਂ, ਨਹੀਂ ਨਹੀਂ, ਆਪਣੀ ਜੇ ਬਈ ਬੈਗੀਆਂ ਵੇਚਾਂਗੇ, ਨਹੀਂ ਵੇਚਦੇ ਨਹੀਂ।
ਠੀਕ ਆ ਵੀਰੇ।
ਹਾਂ ਹਾਂ, ਇਹ ਦੋਂਦੀ ਆ, ਆਏ ਨੀ ਬਈ ਜੇ ਬਈ ਦੰਦ ਇਹਦੇ ਵੀ ਦਿਖਾ ਦੇਣਾ, ਜੇ ਇਹਨੇ ਦਿਖਾਤੇ ਤਾਂ ਆਪਾਂ ਤਸੱਲੀ ਕਰਾ ਹੀ ਦਿੰਨੇ ਆ।
ਬਾਈ ਕਹਿੰਦਾ ਹਾਂ ਦਾ ਦਿਖਾ ਦੇ।
ਦਿਖਾ ਦੂਗੀ, ਚੱਕ ਬਈ ਵੇਖ, ਐ ਆਪਾਂ ਨੂੰ ਕੋਈ ਝੂਠਾ ਨਹੀਂ ਸਾਬਤ ਕਰ ਸਕਦਾ ਕਿਸੇ ਵੀ ਗੱਲ 'ਚ।
ਲੈ ਬਾਈ ਦੋਂਦੀ ਆ ਨਹੀਂ ਕਰ ਸਕਦਾ ਵੀਰੇ। ਹਾਂ, ਸਹੀ ਗੱਲ ਆ ਨਾ।
ਅੱਧੇ ਲੋਕ ਬਈ ਲਿਆ ਕੇ ਛਿੱਗੀਆਂ ਲੋਕਾਂ ਨੂੰ ਕਮਲੇ ਬਣਾ ਬਣਾ ਵੇਚੀ ਜਾਂਦੇ ਵੀ ਇਹ ਦੋਂਦੀਆਂ ਖੀਰੀਆਂ, ਪਰ ਆਪਾਂ ਉਹ ਗੱਪੇ ਮਾਰ ਕੇ ਰਾਜੀ ਨਹੀਂ ਬਈ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ।
ਨਗ ਸੀਗੇ ਭਰਾ ਕੋਲ ਚਾਰ, ਚਾਰ ਹੀ ਦਿਖਾਤੇ। ਜੇ ਚਾਰਾਂ ਚੋਂ ਕੋਈ ਵੀ ਕਿਸੇ ਵੀ ਵੀਰ ਦੇ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ।